ਸੀਟਾਂ ਦੇ ਵਿੱਚ ਸੀਟ ਕਵਰ ਚੜੇ ਹੋਏ ਹੈਗੇ, ਮਿਊਜ਼ਿਕ ਸਿਸਟਮ ਵੀ ਬਹੁਤ ਵਧੀਆ ਲੱਗਿਆ ਗੱਡੀ ਦੇ ਵਿੱਚ। ਲਓ ਚੈੱਕ ਕਰ ਸਕਦੇ ਹੋ ਤੁਸੀਂ। ਚਾਲ ਚਲਾ ਦੀ ਗੱਡੀ ਕਿਵੇਂ ਜੀ?
ਬਹੁਤ ਓਕੇ ਗੱਡੀ ਆ, ਜਮਾਂ ਸਿਰਾ ਹੀ ਆ।
ਠੀਕ ਹੈ ਜੀ। ਤੇ ਸਰਵਿਸ ਵਗੈਰਾ ਜੀ?
ਸਰਵਿਸ ਹੋਈ ਵੀ ਆ, ਤਿੰਨੇ ਫਿਲਟਰ ਬਦਲੇ ਵੇ ਆ।
ਜੇ ਕੋਈ ਦੂਰੋਂ ਆਉਂਦਾ ਜੀ, ਤੇਲ ਖਰਚਾ ਜਿਹਾ ਨਿਕਲਦੇ ਬਾਹਰ ਦਾ, ਇੰਨਾ ਕੁ ਮਾਣ ਤੁਹਾਨੂੰ ਜ਼ਰੂਰ ਕਰ ਲਓ ਵੀ ਲਓ ਵੀ ਜੇ ਕੋਈ ਵੀਰ ਦੂਰੋਂ ਆਉਂਦਾ ਗਾ, ਠੀਕ ਹੈ, ਉਹਨਾਂ ਕਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ ਜਿੰਨਾ ਕੁ ਤੁਹਾਡਾ ਤੇਲ ਮੱਚੂਗਾ।
ਹਾਂ, ਤੇਲ ਖਰਚਾ ਕਢਾ ਦਾਂਗੇ, ਤੇਲ ਖਰਚਾ ਕੋਈ ਗੱਲ ਨਾਰਾਜ਼ ਨਹੀਂ ਹੋਣ ਦਿੰਦੇ ਅਗਲੇ ਨੂੰ।
ਆਪਣੇ ਚੈਨਲ ਦਾ ਨਾਂ ਲੈ ਦਿਓ ਬਾਬਾ ਜੀ ਕੋਲ ਆ ਕੇ, ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ ਗਾ। ਪਾਸਿੰਗ ਵੀ ਪਈ ਹੈ ਗੱਡੀ ਦੀ ਦੋ ਹਜ਼ਾਰ ਅਠਾਈ ਤੱਕ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਂਦੀ ਹੈਗੀ Innova G four ਗੱਡੀ ਦੀ। ਤੇ ਬਾਬਾ ਜੀ ਮਾਡਲ ਕਿੰਨਾ ਜੀ?
ਦੋ ਹਜ਼ਾਰ ਅੱਠ ਮਾਡਲ ਆ ਬੇਟਾ ਇਹ, ਅਠਾਈ ਤੱਕ ਪਾਸਿੰਗ ਆ, ਜੀ ਫੋਰ ਆ।
ਅੱਠ ਮਾਡਲ। ਤੇ ਆਪਾਂ ਠੀਕ ਹੈ ਜੀ ਜੀ ਪਿੰਡ Salabutpura ਦੇ ਵਿੱਚ ਹੀ ਖੜੇ ਆ ਆਪਾਂ, ਜ਼ਿਲ੍ਹੇ Bathinda ਏ ਦੇ ਵਿੱਚ, ਪੰਜਾਬ ਨੰਬਰ ਦੀ ਗੱਡੀ ਹੈਗੀ। ਤੇ ਬਾਬਾ ਜੀ ਘਰੇ ਰੱਖੀ ਵੀ ਇਹ ਗੱਡੀ?
ਹਾਂ, ਘਰੇ ਰੱਖੀ ਵੀ ਹੈ।
ਠੀਕ ਹੈ, ਇੱਕ ਪਹਿਲਾਂ ਸੀ ਨਾ ਆਪਣੇ ਕੋਲੇ।
ਹਾਂ, ਇੱਕ ਪਹਿਲਾਂ ਸੀ, ਇਹ ਆਪਣੇ ਖਾਸ ਰਿਸ਼ਤੇਦਾਰਾਂ ਕੋਲੇ ਆ ਤੇ ਉੱਥੋਂ ਲਿਆਂਦੀ ਆ ਮੈਂ ਇਹ।
ਠੀਕ ਹੈ ਜੀ, ਠੀਕ ਹੈ। ਰੰਗ ਪੇਂਟ ਦੀ ਓਰੀਜਨਲ ਜੀ?
ਰੰਗ ਪੇਂਟ ਦੀ ਰੀਜਨ ਵਾਲਾ ਮਾੜਾ ਮੋਟਾ ਹੀ ਆ ਕਿਤੇ ਜੇ ਕੋਈ ਹੋਵੇ ਤਾਂ ਟੱਚਿੰਗ, ਜਿਵੇਂ ਇਹੋ ਜਿਹੀ ਜਗ੍ਹਾ ਜਗ੍ਹਾ ਹੈਗੀ, ਪਰ ਨਹੀਂ ਬਾਹਲੀ ਨਹੀਂ।
ਠੀਕ ਹੈ ਜੀ। ਮੈਂ ਉਹ ਤੋਂ ਪਤਾ ਕਰਕੇ ਮਾੜਾ ਮੋਟਾ ਉਧਰਲੀ ਸਾਈਡ ਪੇਂਟ ਹੋਇਆ ਵਾ।
ਹਾਂ ਹਾਂਜੀ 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 ਲਾਏ ਮੈਂ ਥੋੜਾ ਰੰਗ ਕਰਾਇਆ ਥੋੜਾ ਜਿਹਾ ਨਾ, ਸੋਹਣੇ ਜਿਹੇ ਨਹੀਂ ਸੀ ਲੱਗਦੇ ਮੈਨੂੰ, ਥੋੜਾ ਸ਼ੌਂਕ ਇਹੋ ਜਿਹੇ ਕੰਮਾਂ ਦਾ।
ਠੀਕ ਹੈ ਜੀ। ਤੇ ਅਲਾਏ ਵੀਲ ਜੀ? ਠੀਕ। ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਟਾਇਰ ਮੂਹਰਲੇ ਨੱਬੇ ਪੈਸੇ ਪਏ ਹੈਗੇ, ਮਗਰਲੇ ਟਾਇਰਾਂ ਦੀ ਕੰਡੀਸ਼ਨ ਅੱਸੀ ਪੈਸੇ ਹੈਗੀ। ਤੇ ਜਿਹੜੇ ਡਰਮ ਬ੍ਰੇਕ ਆ ਗਏ ਮਗਰਲੇ, ਉਹ ਪੇਂਟ ਕਰਵਾ ਦੋਗੇ ਜੀ?
ਹਾਂ, ਕਰਾ ਕੇ ਦੇਵਾਂਗੇ ਉਹ।
ਠੀਕ ਹੈ, ਉਹ ਤੁਹਾਨੂੰ ਪੇਂਟ ਕਰਵਾ ਕੇ ਦੇ ਦੇਣਗੇ। ਤੇ ਲਓ ਵੀ ਇੰਟੀਰੀਅਰ ਵਗੈਰਾ ਚੈੱਕ ਕਰੋ ਜੀ ਇੱਕ ਵਾਰ ਗੱਡੀ ਦਾ। ਲਓ ਵੀ ਇੰਟੀਰੀਅਰ ਤੇ ਝਾਤ ਮਾਰ ਲਓ, ਮੈਟ ਲੱਗੇ ਹੋਏ ਗੱਡੀ ਦੇ ਵਿੱਚ, ਸੀਟਾਂ ਦੇ ਵਿੱਚ ਸੀਟ ਕਵਰ ਚੜੇ ਹੋਏ ਹੈਗੇ, ਮਿਊਜ਼ਿਕ ਸਿਸਟਮ ਵੀ ਬਹੁਤ ਵਧੀਆ ਲੱਗਿਆ ਗੱਡੀ ਦੇ ਵਿੱਚ। ਲਓ ਚੈੱਕ ਕਰ ਸਕਦੇ ਹੋ ਤੁਸੀਂ। ਚਾਲ ਚਲਾ ਦੀ ਗੱਡੀ ਕਿਵੇਂ ਜੀ?
ਬਹੁਤ ਓਕੇ ਗੱਡੀ ਆ, ਜਮਾਂ ਸਿਰਾ ਹੀ ਆ।
ਠੀਕ ਹੈ ਜੀ। ਤੇ ਸਰਵਿਸ ਵਗੈਰਾ ਜੀ?
ਸਰਵਿਸ ਹੋਈ ਵੀ ਆ, ਤਿੰਨੇ ਫਿਲਟਰ ਬਦਲੇ ਵੇ ਆ।
ਠੀਕ ਹੈ ਜੀ। ਤੇ ਆਹ ਮਾੜਾ ਜਿਹਾ ਸਕ੍ਰੈਚ ਦਿਖਾ ਦਿਓ, ਮਾੜੇ ਮੋਟੇ ਸਕ੍ਰੈਚ ਤੁਹਾਨੂੰ ਮਿਲਣਗੇ।
ਹਾਂ, ਬਸ ਇਹੋ ਜਿਹੇ ਆ ਮਾੜੇ ਮੋਟੇ ਜਿਹੜੇ ਹੈਗੇ।
ਠੀਕ ਹੈ, ਇਹ ਮੰਨ ਲਓ ਵੀ ਤੁਸੀਂ ਤਾਂ ਨੀ ਕਰਾ ਕੇ ਦਿੰਦੇ?
ਨਹੀਂ ਨਹੀਂ,
ਠੀਕ ਹੈ ਜੀ। ਇਹ ਤੁਹਾਨੂੰ ਦਰਸ਼ਕੋ ਕਰਾਉਣੀ ਪੈਣੀ, ਜਿਹੜਾ ਕੋਈ ਵੀਰ ਨੂੰ ਪਸੰਦ ਆਉਂਦੀ ਕਿਸੇ ਨੂੰ ਗੱਡੀ, ਗੱਡੀ ਤੁਹਾਨੂੰ ਇਹ ਰੇਟ 'ਚ ਹੀ ਬਣ ਜਾਣੀ ਹੈਗੀ। ਤੇ ਬਾਕੀ ਪਹਿਲਾਂ ਆਪਾਂ ਗੱਡੀ ਦੀ ਵੀਡੀਓ ਪਾਈ ਸੀ ਬਾਬਾ ਜੀ ਦੀ, ਉਹਦਾ ਗੱਡੀ ਦਾ ਵੀ ਰੇਟ ਬਹੁਤ ਜਾਇਜ਼ ਸੀਗਾ ਤੇ ਇਹ ਗੱਡੀ ਦਾ ਰੇਟ ਵੀ ਬਹੁਤ ਹੀ ਜਾਇਜ਼ ਰਹੂਗਾ। ਤੇ ਬਾਬਾ ਜੀ ਮਾੜਾ ਜਿਹਾ ਬੋਨਟ ਚੱਕ ਦਿਓ, ਇੰਜਨ ਵੀ ਮਾੜਾ ਜਿਹਾ ਦਿਖਾ ਦਈਏ ਆਪਾਂ ਦਰਸ਼ਕਾਂ ਨੂੰ। ਲਓ ਜੀ, ਆਪਾਂ ਹੁਣ ਤੁਹਾਨੂੰ ਇੰਜਨ ਚੈੱਕ ਕਰਾਵਾਂਗੇ। ਗੱਡੀ ਸਰਵਿਸ ਤੁਹਾਨੂੰ ਦੱਸ ਹੀ ਦਿੱਤੀ ਹੈ ਬਾਬਾ ਜੀ ਨੇ, ਸਰਵਿਸ ਕਰਵਾਈ ਹੋਵੇਗੀ। ਤੇ ਟਾਇਰ ਤੁਹਾਨੂੰ ਮੂਹਰਲੇ ਦਿਖਾਤੇ ਆ, ਮਗਰਲੇ ਅੱਸੀ ਪੈਸੇ, ਮੂਹਰਲੇ ਨੱਬੇ ਪੈਸੇ। ਲਓ ਵੀ ਇੰਜਨ ਤੇ ਝਾਤ ਮਾਰ ਲਓ ਇੱਕ ਵਾਰ ਤੁਸੀਂ। ਬੈਟਰੀ ਵੀ ਵਧੀਆ ਲੱਗੀ ਹੈ, ਨਵੀਂ ਬੈਟਰੀ, ਨਵੀਂ ਬੈਟਰੀ ਹੈ ਗੱਡੀ ਦੇ ਵਿੱਚ।
ਨਵੀਂ ਬੈਟਰੀ ਆ।
ਇੰਜਨ ਦੇਖ ਲਓ, ਜਮਾਂ ਨੀਟ ਐਂਡ ਕਲੀਨ, ਸਾਫ ਸੁਥਰਾ ਇੰਜਨ ਪਿਆ ਹੈਗਾ। ਸਰਵਿਸ ਕਰਵਾਈ ਹੋਈ ਹੈ। ਕਿੰਨਾ ਕੁ ਟਾਈਮ ਸਰਵਿਸ ਕਰਾਈ?
ਸਰਵਿਸ ਕਰਨ ਸਾਰੇ ਪੰਦਰਾਂ ਵੀਹ ਦਿਨ ਹੀ ਹੋਇਆ।
ਛੇ। ਲਓ ਵੀ ਪੰਦਰਾਂ ਵੀਹ ਕੁ ਦਿਨ ਸਰਵਿਸ ਕਰਵਾਈ ਨੂੰ, ਤੇ ਤੁਸੀਂ ਲਿਜਾਣੀ ਬਸ ਤੇਲ ਪਾ ਕੇ ਗੱਡੀ ਚਲਾਉਣੀ ਹੈਗੀ। ਤੇ ਬਾਬਾ ਜੀ ਰੇਟ ਬਸ ਘੈਂਟ ਜਿਹਾ ਦੇ ਦੇ।
ਰੇਟ ਇਹਦਾ ਬਸ ਦੇਣ ਵਾਲਾ ਹੀ ਹੈ, ਦੋ ਲੱਖ ਚਾਲੀ ਹਜ਼ਾਰ ਹੈ ਜੀ।
ਕਿੰਨਾ ਜੀ? ਲਓ ਵੀ ਦੋ ਲੱਖ ਚਾਲੀ ਹਜ਼ਾਰ ਰੁਪਈਆ। ਬਾਕੀ ਮਾੜਾ ਮੋਟਾ ਮਾਣ ਤਾਣ ਆਪਣੇ ਜਿਹੜੇ ਵੀਰ ਕੋਈ
ਹਾਂ, ਜੇ ਕੋਈ ਤੁਹਾਡੇ ਥਰੂ ਆਊਗਾ ਉਹਦਾ ਮਾਨਤਾਨ ਵਧੀਆ ਮਾਨਤਾਨ ਕਰਾਂਗੇ, ਖੁਸ਼ ਹੋ ਕੇ ਤੋਰਾਂਗੇ ਉਹਨੂੰ।
ਮਤਲਬ ਜੇ ਜੇ ਕੋਈ ਦੂਰੋਂ ਆਉਂਦਾ ਜੀ, ਤੇਲ ਖਰਚਾ ਜਿਹਾ ਨਿਕਲਦੇ ਬਾਹਰ ਦਾ, ਇੰਨਾ ਕੁ ਮਾਣ ਤਾਣ ਜ਼ਰੂਰ ਕਰ ਲਓ ਵੀ ਲਓ ਵੀ ਜੇ ਕੋਈ ਵੀਰ ਦੂਰੋਂ ਆਉਂਦਾ ਗਾ, ਠੀਕ ਹੈ, ਉਹਨਾਂ ਕਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ ਜਿੰਨਾ ਕੁ ਤੁਹਾਡਾ ਤੇਲ ਮੱਚੂਗਾ।
ਹਾਂ, ਤੇਲ ਖਰਚਾ ਕਢਾ ਦਾਂਗੇ, ਤੇਲ ਖਰਚਾ ਕੋਈ ਗੱਲ ਨਾਰਾਜ਼ ਨਹੀਂ ਹੋਣ ਦਿੰਦੇ ਅਗਲੇ ਨੂੰ।
ਆਪਣੇ ਚੈਨਲ ਦਾ ਨਾਂ ਲੈ ਦਿਓ ਬਾਬਾ ਜੀ ਕੋਲ ਆ ਕੇ, ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ ਗਾ। ਪਾਸਿੰਗ ਵੀ ਪਈ ਹੈ ਗੱਡੀ ਦੀ ਦੋ ਹਜ਼ਾਰ ਅਠਾਈ ਤੱਕ।